ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਾਧ ਸੰਗਤ ਜੀ। ਅੱਜ ਅਸੀਂ ਪਹੁੰਚੇ ਹਾਂ ਪਿੰਡ ਭਮਾਲ, ਬਾਬਾ ਜੀ ਮਿੱਡੂ ਮੱਲ ਜੀ ਦੇ ਸਥਾਨ ਤੇ। ਬਹੁਤ ਕਰਨੀ ਵਾਲੇ ਸੰਤ ਸੀ ਜੀ ਇਹ। ਆ ਦੇਖੋ, ਬਹੁਤ ਵਧੀਆ ਕਹਿੰਦਾ ਮਤਲਬ ਇੱਥੇ ਬਿਰਧ ਆਸ਼ਰਮ ਬਣਿਆ ਹੋਇਆ ਵਾ। ਬਹੁਤ ਜ਼ਿਆਦਾ ਸ਼ਰਧਾ ਇੱਥੇ ਸੰਗਤ ਦੀ, ਬਹੁਤ ਸੰਗਤ ਆਉਂਦੀ ਹੈ ਇੱਥੇ। ਬਹੁਤ ਵੱਡੀ ਬਿਲਡਿੰਗ ਤਿਆਰ ਕੀਤੀ ਗਈ ਦੇਖੋ ਇੱਥੇ ਬਾਬਾ ਜੀ ਦੇ, ਬਹੁਤ ਵੱਡਾ। ਦੇਖੋ ਮਾਲਕ ਦੀ ਕਿਰਪਾ, ਜਿੰਨੀ ਵੀ ਸੰਗਤ ਇੱਥੇ ਆਉਂਦੀ ਹੈ ਸਾਰੀਆਂ ਝੋਲੀਆਂ ਭਰ ਕੇ ਜਾਂਦੀ ਹੈ। ਘੱਟੋ ਘੱਟ ਇੱਥੋਂ ਮੇਰੇ ਸੁਣਨ ਸੰਗਤ ਨੇ ਦੱਸਿਆ ਵਾ, ਇੱਥੋਂ 150-200 ਬੱਚਾ ਜਿਹਨੇ ਸੁੱਖਾਂ ਸੁੱਖੀਆਂ ਪਰਿਵਾਰਾਂ ਨੇ, ਬੱਚਿਆਂ ਨੇ, ਜਿਨ੍ਹਾਂ ਦੇ ਬੈਂਡ ਵੀ ਨਹੀਂ ਆਉਂਦੇ ਸੀਗੇ, ਜੇ ਮੈਂ ਮਾੜੇ ਮੋਟੇ ਇੱਥੇ ਮੱਥਾ ਟੇਕਣ ਸੇਵਾ ਕਰਨ ਦੇ ਨਾਲ NRI ਬਣ ਕੇ ਬਾਹਰਲੀ ਦੁਨੀਆ 'ਤੇ, ਬਾਹਰਲੀ ਧਰਤੀ 'ਤੇ ਜਾ ਕੇ ਪੱਕੇ ਵੀ ਹੋਏ ਆ ਇੱਥੋਂ। ਇਹੋ ਜਿਹੀ ਗੱਲ ਨਹੀਂ। ਸਾਡੀ ਤਾਂ ਬੇਨਤੀ, ਵੀਡੀਓ ਪਾਉਣ ਦਾ ਮਤਲਬ ਇਹੀ ਹੈ ਜੀ, ਪਿੰਡ ਭਮਾਲ ਬਾਬਾ ਬਿੱਡੂ ਮੱਲ ਜੀ, ਜਿਹਦੇ ਬੰਦੇ ਦੇ ਕੰਮ ਅੜੇ ਹੋਏ ਆ, ਇੱਥੇ ਇੱਕ ਸੇਵਾ ਕਰੋ, ਸ਼ਰਧਾ ਭਾਵਨਾ ਨਾਲ ਝੋਲੀਆਂ ਭਰੋ। ਕਈ ਬੱਚੇ ਬੱਚੀਆਂ ਤੋਂ ਕਹਿਣ ਬੱਚੀਆਂ ਬਹੁਤ ਜ਼ਿਆਦਾ ਇੱਥੋਂ ਬਾਹਰ ਗਈਆਂ ਵਾ, ਜਿਨ੍ਹਾਂ ਦੇ ਫਸੇ ਕੰਮ ਵੀ ਬਾਬਾ ਮਿੱਡੂ ਮੱਲ ਜੀ ਨੇ ਪੂਰੇ ਕੀਤੇ ਆ ਜੀ। ਬਹੁਤ ਸ਼ਕਤੀ ਵਾਲੀ ਜਗ੍ਹਾ ਵਾ। ਆਹ ਜਿਹੜੀ ਥੜਾ ਸਾਹਿਬ ਬਣਿਆ ਹੈ ਜੀ, ਆਹ ਦੇਖੋ, ਆਹ ਟਾਹਲੀ ਦਾ ਦਰਖਤ ਹੈ ਬੱਚਾ, ਦੇਖੋ ਆਹ ਰਹੇ। ਹਾਂਜੀ, ਆਹ ਦੇਖੋ, ਇਹਦੇ ਇੱਥੋਂ ਸਟਾਰਟ ਕਰਨਾ ਰੇ ਆਪਾਂ, ਇੱਥੋਂ ਇਹ ਆਹ ਜਗ੍ਹਾ ਤੋਂ, ਇਹ ਉਹ ਜਗ੍ਹਾ ਤੋਂ, ਇਹ ਜਗ੍ਹਾ ਸਟਾਰਟ ਕਰਨਾ ਇੱਥੋਂ ਇੱਧਰਲੀ ਸਾਈਡ ਨੂੰ, ਇਸ ਤਰ੍ਹਾਂ, ਇਸ ਤਰ੍ਹਾਂ, ਇਸ ਤਰ੍ਹਾਂ, ਇਸ ਤਰ੍ਹਾਂ ਜਾ ਕੇ ਇਹ ਉੱਪਰ ਦੀ ਜਾ ਕੇ, ਉੱਥੇ ਉੱਪਰ ਦੀ ਜਾ ਕੇ, ਪਰਲੇ ਸਾਈਡ 'ਤੇ ਜਾ ਕੇ, ਐਂ ਇੱਧਰ ਦੀ ਉੱਪਰ ਦੀ ਜਾ ਕੇ 7 ਚੱਕਰ ਲਾਉਣੇ ਆ ਵਾਹਿਗੁਰੂ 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 ਦਾ ਨਾਮ ਲੈ ਕੇ, ਵਾਹਿਗੁਰੂ ਦਾ ਨਾਮ ਲੈ ਕੇ। ਇੱਥੇ ਜੋਤ ਲੱਗਦੀ ਹੈ, ਦੇਖੋ ਜੀ, ਚਿਰਾਗ ਨਹੀਂ, ਬਾਬਾ ਜੀ ਦੇ ਜੋਤ ਹੁੰਦੀ ਹੈ, ਜੋਤ ਲੱਗਦੀ ਇੱਥੇ। ਆ ਦੇਖੋ, ਜੋਤ ਲੱਗਦੀ ਹੈ ਇੱਥੇ, ਜੋਤ ਲੱਗਦੀ ਹੈ ਇੱਥੇ। ਆਹ ਦੇਖੋ, ਬਹੁਤ ਵਧੀਆ ਸਥਾਨ ਹੈ ਜੀ ਇਹ, ਬਹੁਤ ਵਧੀਆ ਚੜ੍ਹਦੀ ਕਲਾ ਵਾਲੀ ਗੱਲਬਾਤ ਹੈ ਜੀ। ਦੇਖੋ ਕਿੰਨੀ ਸ਼ਾਂਤੀ ਵਾਲੀ ਜਗ੍ਹਾ ਜੀ, ਦੇਖੋ ਕਿੰਨੀ ਸ਼ਾਂਤੀ ਹੈ ਇੱਥੇ, ਬਹੁਤ ਜ਼ਿਆਦਾ ਸ਼ਾਂਤੀ ਹੈ ਇੱਥੇ। ਦੇਖੋ ਇੰਨਾ ਜੀ ਲੱਗਦਾ ਇੱਥੇ ਆ ਕੇ, ਗੱਲਾਂ ਹੀ ਛੱਡ ਦਿਓ ਤੁਸੀਂ।
ਬਾਬਾ ਜੀ ਦਾ ਜਨਮ ਦਿਨ ਮਨਾਉਂਦੇ ਆ ਇੱਥੇ ਤਾਂ ਬਹੁਤ ਜ਼ਿਆਦਾ ਇਕੱਠ, ਸੰਗਤ ਇਕੱਠ ਹੁੰਦਾ ਇੱਥੇ। ਅਰਦਾਸ ਹੁੰਦੀ ਹੈ, ਮਹਾਰਾਜ ਅਰਦਾਸ ਕਰਦੇ ਬਾਬਾ ਜੀ, ਤੇ ਸਾਰਿਆਂ ਦੀਆਂ ਝੋਲੀਆਂ ਭਰਦੇ ਆ ਜੀ। 100% ਭਰੀਆਂ ਵੀ ਗਈਆਂ ਜੀ, ਐਵੇਂ ਤੁਹਾਨੂੰ ਕਹਿ ਦਈਏ। ਸਾਡੀ ਤਾਂ ਬੇਨਤੀ ਹੈ ਵੀ ਜਿਹੜੇ ਬੰਦੇ ਦੇ ਕੰਮ ਅੜੇ ਹੋਏ ਇੱਥੇ ਆਓ, ਅਰਦਾਸ ਕਰੋ, ਫਟਾਫਟ ਆਪਦੀਆਂ ਖੁਸ਼ੀਆਂ ਪ੍ਰਾਪਤ ਕਰੋ ਇੱਥੋਂ। ਆਹ ਦੇਖੋ, ਬਹੁਤ ਸੋਹਣੀ ਬਿਲਡਿੰਗ ਤਿਆਰ ਕੀਤੀ ਗਈ ਹੈ। ਆਹ ਦਰਬਾਰ ਸਾਹਿਬ ਇੱਧਰ ਹੀ ਦੇਖੋ ਯਾਰ, ਦਰਬਾਰ ਸਾਹਿਬ, ਉਹ ਦਰਬਾਰ ਸਾਹਿਬ ਉੱਥੇ, ਉਹ ਦਰਬਾਰ ਸਾਹਿਬ ਹੈ ਜੀ। ਦਰਬਾਰ ਸਾਹਿਬ ਦੀ ਬਿਲਡਿੰਗ ਹੁਣ ਕਹਿਣ ਦਾ ਮਤਲਬ ਤਾਂ ਹੈ ਤਾਂ ਠੀਕ ਹੈ ਜੀ। ਹੁਣ ਵੈਸੇ ਦਰਬਾਰ ਸਾਹਿਬ ਮਹਾਰਾਜ ਦੀ ਸਵਾਰੀ ਅੰਦਰ ਹੈ ਜੀ। ਬਾਬਾ ਜੀ ਇੱਥੇ ਬੈਠੇ ਭਗਤੀ ਕਰ ਦਿੰਦੇ ਸੀਗੇ ਜੀ। ਦੇਖੋ ਬਿੱਡੂ ਵਾਲੇ ਬਾਬਾ ਜੀ ਨਾਲ ਤਪਸਥਾਨ ਬਾਬਾ ਜੀ। ਦੇਖੋ ਜੀ, ਆਹ ਗੱਦੀ ਲੱਗੀ ਹੈ ਜਿੱਥੇ ਬਾਬਾ ਜੀ ਦੀ ਸਰੂਪ ਪਿਆ ਵਾ। ਆਹ ਦੇਖੋ, ਬਾਬਾ ਜੀ ਸਰੂਪ ਲੱਗਿਆ ਇੱਧਰ। ਆਹ ਦੇਖੋ, ਆਹ ਦੇਖੋ, ਆਹ ਦੇਖੋ, ਦੇਖੋ, ਬਹੁਤ ਸ਼ਕਤੀ ਵਾਲੀ ਜਗ੍ਹਾ ਬਾਬਾ ਜੀ। ਜਿਹੜਾ ਸ਼ਰਧਾ ਮਨ ਸ਼ਰਧਾ ਨਾਲ ਆਉਂਦਾ ਵਾ, ਇੱਥੇ ਝੋਲੀਆਂ ਭਰ ਕੇ ਲੈ ਕੇ ਜਾਂਦਾ ਜੀ। ਕਿਉਂਕਿ ਮੈਂ ਆਪ, ਮੈਨੂੰ ਇੱਥੋਂ ਬਹੁਤ ਕੁਛ ਮਿਲਿਆ ਜੀ, ਬਹੁਤ ਕੁਛ ਪ੍ਰਾਪਤ ਹੋਇਆ। ਬਾਬੇ ਨੇ ਬਹੁਤ ਖੁਸ਼ੀਆਂ ਭਰੀਆਂ ਮੈਨੂੰ ਵੀ। ਜਿਨ੍ਹਾਂ ਦੇ ਕੰਮ ਅੜੇ ਇੱਥੇ ਆ ਕੇ ਨੱਕ ਰਗੜੋ, ਅਰਦਾਸ ਕਰੋ, ਮਹੀਨੇ ਦੇ ਵਿੱਚ ਵਿੱਚ ਹੀ ਸਾਰਾ ਕੁਝ ਪੂਰਾ ਹੋ ਜਾਂਦਾ ਬਾਬਾ ਜੀ। ਇੰਨੀ ਸ਼ਕਤੀ ਵਾਲੀ ਜਗ੍ਹਾ ਵਾ। ਕਿੱਥੇ ਗੁਰੂ ਰਾਮਦਾਸ ਦੀ ਸ਼ਕਤੀ ਸਾਰੀ ਆ, ਪਰ ਇੱਥੇ ਕਹਿਣ ਦਾ ਮਤਲਬ ਸ਼ਰਧਾ ਲੋਕਾਂ ਦੀ ਬਹੁਤ ਜ਼ਿਆਦਾ ਅਤੇ ਬਹੁਤ ਜ਼ਿਆਦਾ ਕਿੱਥੇ ਵੀ ਬਾਬਾ ਜੀ ਦੇ ਹੁੰਦੇ ਆ ਜੀ, ਕੰਮ ਵੀ ਹੁੰਦੇ ਆ ਅਤੇ ਖੁਸ਼ੀਆਂ ਵੀ ਪ੍ਰਾਪਤ ਮਿਲਦੀਆਂ, ਸਾਰਾ ਕੁਛ ਹੀ ਮਿਲਦਾ ਜੀ ਇੱਥੋਂ। ਇੱਕ ਬੰਦੇ ਨੇ ਅੱਜ ਤੋਂ ਕਹਿੰਦੇ 8-10 ਸਾਲ ਪਹਿਲਾਂ ਆਹ ਬਿਲਡਿੰਗ ਬਣੀ ਹੈ, ਇੱਥੋਂ ਲਾਟਰੀ ਪਾਤੀ ਇੱਕ। ਬਾਬੇ ਦੀ ਅਰਦਾਸ ਕਰਦੀ ਹੈ ਤਾਂ ਗਰੀਬ ਸੀ ਵਿਚਾਰਾ, ਲਾਟਰੀ ਪਾਈ, ਬੰਪਰ ਪਤਾ ਨਹੀਂ ਕਿਹੜਾ ਸੀਗਾ ਜੀ, ਉਹ ਕਿਹੜਾ ਬੰਪਰ ਸੀ ਇਹਨੂੰ ਪਤਾ। ਬਸ ਇਹੋ ਜਿਹੀ ਕਿਰਪਾ ਕੀਤੀ ਪਰਮਾਤਮਾ ਨੇ, ਝੋਲੀਆਂ ਭਰਤੀਆਂ ਉਸ ਬੰਦੇ ਨੇ। ਫਿਰ ਉਹਦੇ ਵਿੱਚੋਂ ਜਿੰਨਾ ਵੀ ਆ ਦੇਖੋ ਨਿਸ਼ਾਨ ਸਾਹਿਬ ਆ, ਉਹਦੇ ਵਿੱਚੋਂ ਜਿੰਨਾ ਵੀ ਕਹਿਣ ਦਾ ਮਤਲਬ ਰੁਪਈਆ ਮਿਲਿਆ ਸੀ, ਉਹਦੇ ਵਿੱਚੋਂ ਤੀਆ ਹਿੱਸਾ ਇਸ ਗੁਰਦੁਆਰਾ ਸਾਹਿਬ ਨੂੰ ਸੇਵਾ ਕੀਤੀ, ਬਾਬੇ ਜਗ੍ਹਾ 'ਤੇ ਸੇਵਾ ਕੀਤੀ ਸੀ ਉਹਨੇ। ਇਸ ਤੋਂ ਬੰਦਾ ਕਾਰੋਬਾਰ ਪੂਰਾ ਵਧੀਆ ਵਾ, ਸੈੱਟ ਆ, ਸਾਰਾ ਕੁਝ ਓਕੇ ਆ। ਜਿਹੜੇ ਵੀ ਕਹੇ ਖੁਸ਼ੀਆਂ ਭਰ ਲੈਣੀਆਂ, ਅੜੇ ਹੋਏ ਕੰਮ ਨਿਕਲਦੇ, ਬਾਬਾ ਜੀ ਕੱਢਦੇ ਆ, ਪੂਰੇ ਕਰਦੇ ਆ ਸੈੱਟ। ਹਾਂ, ਗੱਲ ਇੱਕ ਹੋਰ ਆ, ਜਿਹੜਾ ਮਨੋਂ ਮਨ ਦਾ ਬਾਬਾ ਜੀ ਦਰਸ਼ਨ ਵੀ ਦਿੰਦੇ ਉਹਨਾਂ ਨੂੰ। ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।